ਜਿਹੜੀ ਕੱਲ ਗੁੰਡਾਗਰਦੀ ਮੁਕਸਾ ਸ਼ਹਿਰ ਚ ਹੋਈ ਆ ਇੱਕ ਨੌਜਵਾਨ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ ਆ ਉੱਥੇ ਕੋਈ ਸਿਵਸੈਨਾ ਵਾਲਿਆਂ ਨੇ ਜਿਹੜਾ ਕੋਈ ਧਰਨਾ ਲਾਇਆ ਇਹਨੇ ਬੇਨਤੀ ਕੀਤੀ ਕਿ ਮੈਂ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ ਮੈਨੂੰ ਲੰਘ ਜਾਣ ਦਿਓ ਆਪਾਂ ਆਮ ਤੌਰ ਤੇ ਦੇ ਦਿੰਦੇ ਵੀ ਕਿਸਾਨ ਜਦੋਂ ਸਾਡੇ ਜਾਂ ਮਜ਼ਦੂਰ ਧਰਨੇ ਵਗੈਰਾ ਲਾਉਂਦੇ ਆ ਤਾਂ ਕੋਈ ਬਿਮਾਰ ਬੰਦਾ ਕੋਈ ਐਮਰਜੈਂਸੀ ਕੇਸ ਆ ਕੋਈ ਐਂਬੂਲੈਂਸ ਆ ਨਗਾਉਂਦੇ ਆ ਵੀ ਤੂੰ ਲੰਘ ਜਾ ਪਰ ਇੰਨੀ ਗੱਲ ਦੇ ਉੱਤੇ ਇਹਨਾਂ ਨੇ ਤੁਸੀਂ ਸਾਰਿਆਂ ਨੇ ਵੀਡੀਓ ਕੱਲ ਦੇਖੀ ਆ ਵੀ ਕਿਵੇਂ ਕੁੱਟਮਾਰ ਕੀਤੀ ਇਹਦੇ ਕੜੇ ਲਾ ਲਾ ਕੇ ਮਾਰੇ ਇੱਕ ਉਂਗਲ ਦੇ ਉੱਤੇ ਵੀ ਸੱਟ ਲੱਗੀ ਆ ਇਹ ਟੀ-ਸ਼ਰਟ ਪਾੜੀ ਗਈ ਆ ਤੇ ਇਹ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਜਾ ਰਿਹਾ ਪੰਜਾਬ ਦੇ ਵਿੱਚ ਇਹ ਹਰ ਕੋਈ ਤੀਜਾ ਬੰਦਾ ਉੱਠ ਕੇ ਕਹਿੰਦਾ ਮੈਂ ਫਲਾਣਾ ਪ੍ਰਧਾਨ ਆ ਮੈਂ ਠੰਕਾ ਪ੍ਰਧਾਨ ਆ ਸਿਕਿਉਰਿਟੀਆਂ ਲੈਣ ਦੇ ਮਾਰੇ ਆਪਣੇ ਤੇ ਹਮਲੇ ਕਰਾ ਲੈਂਦੇ ਆ ਇਹ ਉਹੀ ਬੰਦੇ ਨੇ ਤੇ ਪੰਜਾਬ ਨੂੰ ਲਾਂਬੂ ਲਾ ਰਹੇ ਆ ਪੰਜਾਬ ਦਾ ਭਾਈਚਾਰਾ ਮਾਹੌਲ ਖਰਾਬ ਕਰ ਰਹੇ ਆ ਤੇ ਉਲਟਾ ਸਾਥ ਕੌਣ ਦੇ ਰਿਹਾ ਸਰਕਾਰ ਤੇ ਪੁਲਿਸ ਇਸ ਨੌਜਵਾਨ ਨੂੰ ਅੱਜ ਇੱਥੋਂ ਸਿਟੀਸਕੈਨ ਦੇ ਬਹਾਨੇ ਹਸਪਤਾਲ ਦੇ ਵਿੱਚੋਂ ਮੁਕਸਰੋਂ ਐਸਪੀ ਐਚ ਚੱਕ ਕੇ ਲੈ ਜਾਂਦਾ ਕਿ ਆਜੋ ਕਰਾ ਕੇ ਲਿਆਉਣੇ ਆ ਲੈ ਜਾਂਦਾ ਐਸਐਸਪੀ ਦਫ਼ਤਰ ਮੁਕਸਰ ਤੇ ਉੱਥੇ ਨੂੰ ਇਹ ਕਿਹਾ ਜਾਂਦਾ ਵੀ ਤੂੰ ਵੀਡੀਓ ਬਣਾ ਕੇ ਸਾਨੂੰ ਇਹ ਦੇ ਪੰਜ ਚਾਰ ਮਿੰਟ ਦੀ ਵੀ ਜੋ ਪੁਲਿਸ ਨੇ ਕਾਰਵਾਈ ਕੀਤੀ ਹੈ ਮੈਂ ਸੰਤੁਸ਼ਟ ਹਾਂ ਬੰਦੇ ਨਹੀਂ ਫੜੇਗੇ ਸੰਤੁਸ਼ਟੀ ਕਾਦੀ ਹੈ ਅੱਛਾ ਡੀਐਸਪੀ ਦਿਖਾ ਰਿਹਾ ਫੋਨ ਦੇ ਉੱਤੇ ਕਿ ਆਹ ਐਫਆਈਆਰ ਕੱਟੀ ਹੈ ਤੇ ਉਸੇ ਡੀਐਸਪੀ ਦੇ ਫੋਨ ਦੇ ਉੱਤੇ ਰਜੇਸ਼ ਜਿਹੜਾ ਗਰਗ ਹੈ ਇੱਥੋਂ ਦਾ ਸਰਸਣਾ ਦਾ ਪ੍ਰਧਾਨ ਕਹਿੰਦਾ ਆਪਣੇ ਆਪ ਨੂੰ ਉਹਦਾ ਫੋਨ ਵੱਜ ਜਾਂਦਾ ਹੈ ਪੁਲਿਸ ਕਹਿੰਦੀ ਆ ਬੰਦੇ ਫਲੇ ਨਹੀਂ ਜਾ ਰਹੇ ਬੰਦੇ ਭੱਜ ਗਏ ਤੇ ਉਹੀ ਬੰਦਾ ਦੋਸ਼ੀ ਜਿਹੜਾ ਪ੍ਰਧਾਨ ਡੀਐਸਪੀ ਨੂੰ ਫੋਨ ਕਰ ਰਿਹਾ ਤੇ ਉਧਰੋਂ ਪੁਲਿਸ ਦੀ ਗੁੰਡਾਗਰਦੀ ਆ ਪਰ ਰੋਜ਼ ਦੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਰੋਜ਼ ਪੁਲਿਸ ਰਾਸਥਾਨੇ ਵਿੱਚ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ ਝੂਠੇ ਪੁਲਿਸ ਮਕਾਨਾਂ 'ਚ ਮੁੰਡੇ ਮਾਰੇ ਜਾ ਰਹੇ ਆ ਇਹ ਪੂਰੀ ਤਰ੍ਹਾਂ ਦੇ ਉੱਤੇ ਗੁੰਡਾ ਰਾਜ ਪੁਲਿਸ ਦਾ ਰਾਜ ਪੰਜਾਬ 'ਚ ਹੋ ਚੁੱਕਿਆ ਅਗਲੀ ਗੱਲ ਜਿਹੜੀ ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ ਲੋਕਾਂ ਨੂੰ ਵੀ ਕਹਿਣਾ ਵੀ ਆਵਾਜ਼ ਬੁਲੰਦ ਕਰੋ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਕੇ ਇੱਥੇ ਗੈਰ ਪੰਜਾਬੀਆਂ ਦਾ ਵਾਸਾ ਹੋ ਰਿਹਾ ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ ਕੋਈ ਪੜਤਾਲ ਨਹੀਂ ਕੋਈ ਜਾਂਚ ਨਹੀਂ ਕੋਈ ਰਿਕਾਰਡ ਨਹੀਂ ਖੰਡਾਲਿਆ ਜਾ ਰਿਹਾ ਵੀ ਕ੍ਰਿਮੀਨਲ ਬੰਦੇ ਨੇ ਕੌਣ ਹੈ ਕਿੱਥੋਂ ਆਏ ਆ ਉਹਨਾਂ ਬੰਦਿਆਂ ਨਾਲ ਜਦੋਂ ਦੀ ਗੱਲ ਕੁੱਟਮਾਰ ਹੋਈ ਇਸ ਨੌਜਵਾਨ ਦੀ ਉਹਨਾਂ ਬੰਦਿਆਂ ਦੇ ਨਾਲ ਉਹ 20 ਬੰਦੇ ਗੈਰ ਪੰਜਾਬੀਆ ਪ੍ਰਵਾਸੀਏਲ ਕੁੱਟਮਾਰ ਕਰਕੇ ਗਏ ਆ ਇੱਥੋਂ ਬੰਦਾ ਮਾਰ ਕੇ ਯੂਪੀ ਬਿਹਾਰ ਨੂੰ ਭੱਜ ਜਾਣਗੇ ਇੱਥੋਂ ਬੰਦਾ ਮਾਰ ਕੇ ਉੱਡ ਜਾਣਗੇ ਕੀ ਲੱਭੋਂਗੇ ਜਾ ਕੇ ਕਿਉਂ ਨਹੀਂ ਪੁਲਿਸ ਕਿਉਂ ਨਹੀਂ ਸਰਕਾਰ ਵੈਰੀਫਿ ਵੀ ਕੌਣ ਆ ਕਿੱਥੋਂ ਆਇਆ ਕੀ ਰਿਕਾਰਡ ਐ ਇੱਥੇ ਤੜਾ ਤੜ ਪੰਜਾਬ ਦੇ ਵਿੱਚ ਇਹਨਾਂ ਦੀ ਆਬਾਦੀ ਵਸਾਈ ਜਾ ਰਹੀ ਆ ਜਿਹੜੀਆਂ ਅਰਬਨ ਸਟੇਟਾਂ ਕਹਿੰਦੇ ਆ ਜੀ 24000 ਏਕੜ ਲੁਧਿਆਣਾ ਕੁਆਰ ਕਰਨਾ ਲੱਖਾਂ ਏਕੜ ਪੰਜਾਬ ਚ ਕੁਆਰ ਕਰਨੀਆਂ ਅਰਬਨ ਸਟੇਟਾਂ ਦੇ ਬੰਦੇ ਕੌਣ ਵਸਾਉਣਗੇ ਇਹੀ ਬੰਦੇ ਲੈ ਕੇ ਵਸਾਉਣੇ ਆ ਰੋਜ਼ ਦੀਆਂ ਘਟਨਾਵਾਂ ਖ ਲੁਧਿਆਣੇ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ ਇਹ ਜਿੱਥੇ ਇਹਨਾਂ ਦਾ ਦਬਦਬਾ ਵੱਧ ਗਿਆ ਗਿਣਤੀ ਵੱਧ ਗਈ ਉੱਥੇ ਗੁੰਡਾਗਰਦੀ ਵੱਧ ਰਹੀ ਆ ਤੇ ਇਸ ਕਰਕੇ ਅਸੀਂ ਕੱਲ ਨੂੰ 13 ਜੂਨ ਨੂੰ 9 ਵਜੇ ਗੁਰਦੁਆਰਾ ਤਰਨਤਾਰਨ ਸਾਹਿਬ ਮੁਕਸਰ ਸਾਹਿਬ ਦੇ ਵਿੱਚ ਵੱਡਾ ਇਕੱਠ ਰੱਖਿਆ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹ ਸਾਨੂੰ ਜਾਗਣਾ ਪੈਣਾ ਇਕੱਠੇ ਹੋਣਾ ਪੈਣਾ ਸਾਡੇ ਵਿਚਾਰਕ ਮਤਭੇਦ ਓਡੇ ਨਹੀਂ ਹੈਗੇ ਸਾਡੀਆਂ ਪੱਗਾਂ ਨੂੰ ਪੈਣ ਲੱਗ ਗਈ ਸਾਡੇ ਗਲਾਂ ਨੂੰ ਪੈਣ ਲੱਗ ਗਈ ਸ਼ਾਂਤਮਈ ਤਰੀਕੇ ਨਾਲ ਉੱਠ ਕੇ ਆ ਕੇ ਸੰਘਰਸ਼ ਕਰਕੇ ਆਪਣੇ ਲੋਕਾਂ ਨਾਲ ਖੜਿਆ ਕਰਗੇ ਹੁਣ ਕੱਲ ਤੁਸੀਂ ਦੇਖੋ ਜਦੋਂ ਇਸ ਨੌਜਵਾਨ ਦੀ ਕੁੱਟਮਾਰ ਹੋ ਰਹੀ ਹੈ ਕੋਲੇ ਪੰਜਾਬ ਪੁਲਿਸ ਖੜੀ ਹੈ ਲੱਖ ਦੀ ਲਾਂ ਤਾਂ ਕੋਲੇ ਲੋਕ ਖੜੇ ਨੇ ਜਿਹੜੇ ਖੜ ਕੇ ਤਮਾਸ਼ੀ ਬਣ ਕੇ ਤਮਾਸ਼ਾ ਦੇਖਦੇ ਆ ਆ ਤੁਸੀਂ ਇਹ ਨੌਜਵਾਨ ਦਾ ਤਮਾਸ਼ਾ ਦੇਖਦੇ ਹੋ ਕਿਸ ਨੂੰ ਕੁੱਟਮਾਰ ਰਿਹਾ ਕਿਸ ਨੂੰ ਮਾਰ ਰਿਹਾ ਕੱਲ ਨੂੰ ਤੁਸੀਂ ਵੀ ਐਂ ਲੋਕਾਂ ਨਾਲ ਤਮਾਸ਼ਾ ਬਣੋਂਗੇ ਅਹੀਂ ਤਮਾਸ਼ਵੀਨ ਭੀੜ ਸੋਨ ਨੂੰ ਵੀ ਦੇਖੂਗੀ ਖੜ ਕੇ ਥੋੜੀ ਜੁੱਤੀਆਂ ਫਿਰਦੀਆਂ ਹੋngੀਆਂ ਇਹ ਵਾਰੀ ਸਭ ਦੀ ਆਉਣੀ ਐ ਸੋ ਆਸ ਸੀ ਬੈਰ ਬਰੋਸ਼ ਛੰਡ ਕੇ ਬਖਰੇਵੇਂ ਛੰਡ ਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਸਾਨੂੰ ਇਨ੍ਹਾਂ ਮੁੱਦਿਆਂ ਤੇ ਡਟ ਕੇ ਵਿਰੋਧ ਕਰਨਾ ਚਾਹੀਦਾ ਇਹ ਕੌਣ ਆ शिवसेना ਵਾਲੇ ਜੀ ਹਰ ਤੀਜੇ ਦਿਨ ਕੋਈ ਨਾ ਉੱਠ ਕੇ ਕਹਿੰਦਾ ਮੇਰੇ ਜੀ ਹਮਲਾ ਹੋ ਗਿਆ ਆਪ ਵੀ ਗੋਲੀਆਂ ਚਲਾ ਲਈਆਂ ਕਿੰਨੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਇਹ ਸੋ ਇਨ੍ਹਾਂ ਨੂੰ ਨੱਥ ਪਾਉਣ ਦੀ ਬਜਾਏ ਸਰਕਾਰ ਉਲਟਾ ਇਹਨਾਂ ਨੂੰ ਸ਼ਹਿ ਦੇ ਰਹੀ ਹੈ ਪਾਵਰਾਂ ਦੇ ਏਰੀਆ ਸਕਿਉਰਟੀਆ ਦੇ ਰਹੀ ਹੈ ਵੀ ਕਰੋ ਗੁੰਡਾਗਰਦੀ ਤੇ ਸਰੇ ਆਮ ਪੁਲਿਸ ਨਾਲ ਖੜੀ ਹੈ ਜਿਹੜਾ ਮੁੰਡਾ ਪੀੜਤਾ ਕੁੱਟਿਆ ਗਿਆ ਉਹਨੂੰ ਚੱਕ ਕੇ ਤੁਸੀਂ ਜਾਣੋ ਐਸਐਸਪੀ ਦਫ਼ਤਰ ਵੀ ਬਿਆਨ ਦੇ ਤੇ ਜਿਹੜੇ ਬੰਦੇ ਸਾਨੂੰ ਫੋਨ ਕਰ ਰਹੇ ਆ ਡੀਐਸਪੀ ਨੂੰ ਉਹ ਬੰਦੇ ਫੜੇ ਨਹੀਂ ਜਾ ਰਹੇ ਤੇ ਇਥੋਂ ਸਮਝ ਲਾ ਲਿਓ ਇਹਨਾਂ ਦੇ ਮਗਰ ਵੱਡੀਆਂ ਤਾਕਤਾਂ ਵੱਡੀਆਂ ਪਾਵਰਾਂ ਖੜੀਆਂ ਪੰਜਾਬ ਦੇ ਲੋਕੋ ਆਪਣੇ ਆਪ ਨੂੰ ਬਚਾਉਣ ਲਈ ਆਪਣੇ ਜਵਾਕਾਂ ਨੂੰ ਬਚਾਉਣ ਲਈ ਇਕੱਠੇ ਹੋ ਜੋ ਕੱਲ ਨੂੰ 9 ਤਰੀਕ ਆ ਮੁਖਸਰ ਸਾਹਿਬ ਕੇ ਇਕੱਠ ਹੈ ਇਹਦੇ ਵਿਰੋਧ ਚ ਵੀ ਇਹ ਬੰਦੇ ਫੜੇ ਜਾਣੇ ਚਾਹੀਦੇ ਆ ਜਿਹੜੇ ਬੰਦੇ ਰਹਿ ਗਏ ਉਹ ਨਾਮਜ਼ਦ ਹੋਣੇ ਚਾਹੀਦੇ ਆ